ਅੱਛਾ, E O E R ਦੇ ਜਿਹੜੇ ਹੁਣ ਇਸ਼ੂਜ਼ ਆ, ਉਹਨੂੰ ਲੈ ਕੇ ਅ, ਜਿਹੜਾ ਪਾਲਿਸੀ ਮੈਮੋ ਆ, ਉਹ ਇਸ਼ੂ ਕੀਤਾ ਗਿਆ ਆ। ਕਹਿੰਦੇ ਵੀ ਜਿਹੜੇ ਡਾਇਰੈਕਟਰਸ ਦਾ ਡਾਇਰੈਕਟਰ ਦਾ ਮੈਮੋ ਸੀਗਾ ਇੰਟਰਨੈਟ ਬੇਸਡ ਹੀਅਰਿੰਗਸ ਨੂੰ ਲੈ ਕੇ, ਉਸ ਦੇ ਉੱਤੇ ਵੀ ਅਪਡੇਟ ਆਈ ਹੈ।
ਜੀ।
ਕੀ ਕਰ ਰਹੇ ਜੀ ਇਹ ਹੁਣ?
ਸੋ ਸੋ Internet Hearing ਤੇ ਜਿਹੜੀਆਂ ਫੋਨ ਦੀਆਂ ਹੀਅਰਿੰਗ ਸੀਗੀਆਂ, ਪਹਿਲਾਂ ਤੋਂ ਹੀ ਜਿਹੜੀਆਂ ਸੀਗੀਆਂ ਸੀਗੀਆਂ ਆਪਸ਼ਨਸ ਜਿਹੜੀ ਹਮੇਸ਼ਾ ਤੋਂ ਹੁੰਦੀ ਸੀਗੀ। ਬਾਈਡਨ ਸਰਕਾਰ ਨੇ ਇੱਕ ਮੈਮੋ ਜਿਹੜਾ ਪਬਲਿਸ਼ ਕੀਤਾ ਸੀਗਾ ਕਿ ਜੱਜਾਂ ਨੇ ਕਿਸ ਹਿਸਾਬ ਨਾਲ ਜਿਹੜਾ ਇੰਟਰਨੈਟ ਬੇਸ ਤੇ ਰੂਲ ਕਰਨਾ, ਉਹ ਬੇਸਿਕਲੀ ਥੋੜਾ ਜਿਹਾ ਜ਼ਿਆਦਾ ਇਨਕਰੇਜ ਜਿਹੜਾ ਕਰਦੇ ਸੀਗੇ, ਤੇ ਟਰੰਪ ਐਡਮਿਨਿਸਟ੍ਰੇਸ਼ਨ ਨੇ ਉਹ ਜਿਹੜਾ ਮੈਮੋ ਸੀਗਾ ਕੈਨਸਲ ਕਰਤਾ ਤੇ ਬੇਸਿਕਲੀ ਇਹੀ ਕਿਹਾ ਕਿ ਇਹ ਮੈਮੋ ਫਜ਼ੂਲ ਆ। ਇਹ ਹੀਅਰਿੰਗਸ ਜਿਹੜੀਆਂ ਸੀਗੀਆਂ ਪਹਿਲਾਂ ਵੀ ਜਿਹੜੀਆਂ ਚੱਲਦੀਆਂ ਰਹਿੰਦੀਆਂ ਸੀਗੀਆਂ, ਟੈਲੀਫੋਨਿਕ ਵੀ ਚੱਲਦੀਆਂ ਰਹਿੰਦੀਆਂ ਸੀਗੀਆਂ, ਤੇ ਇਹਦਾ ਕੋਈ ਮਕਸਦ ਨਹੀਂ ਹੈਗਾ, ਤੇ ਉਹਨੂੰ ਇਹਨਾਂ ਨੇ ਹਟਾਤਾ। ਤੇ ਹੁਣ ਜਿਹੜਾ ਸੀਗਾ ਮਾਹੌਲ, ਆਬਵੀਅਸਲੀ ਉਹਨਾਂ ਨੇ ਜਿਹੜੇ ਫੈਡਰਲ ਵਰਕਰ ਆ, ਉਹ ਵੀ ਉਹਨਾਂ ਨੇ ਜਿਹੜੇ ਸੀਗੇ ਕੰਮਾਂ ਕਾਰਾਂ ਤੇ ਜਿਹੜੇ ਬੁਲਾ ਲਏ ਆ ਵਾਪਸ ਕਿ ਤੁਹਾਨੂੰ ਮੈਂਡੇਟਰੀ ਜਿਹੜਾ ਆਉਣਾ ਪੈਣਾ, ਨਹੀਂ ਆਏ ਤਾਂ ਤੁਹਾਨੂੰ ਨੌਕਰੀ ਜਿਹੜੀ ਛੱਡਣੀ ਪੈਣੀ ਆ। ਸੋ ਸੇਮ ਥਿੰਗ ਹੁਣ ਜਿਹੜੇ ਜੱਜ ਆ, ਇਹ ਵੀ ਫੈਡਰਲੀ ਜਿਹੜੇ ਹੈਗੇ ਆ, ਤੇ ਅਲਟੀਮੇਟਲੀ ਜਿਹੜਾ ਕੀ ਸੀਗਾ ਕਿ ਕੋਸ਼ਿਸ਼ ਇਹਨਾਂ ਦੀ ਇਹੀ ਹੈ ਕਿ ਸਾਰੀਆਂ ਜਿਹੜੀਆਂ ਹੀਅਰਿੰਗ ਹੁਣ ਹੈਗੀਆਂ ਕੋਰਟ ਦੇ ਵਿੱਚ ਹੋਣ, ਠੀਕ ਹੈ, ਕਿ ਇਨ ਪਰਸਨ ਜਿਹੜਾ ਆਉਣਾ ਪਵੇ। ਪਰ ਇਹ ਹੈ ਕਿ ਇਹ ਮੋਸ਼ਨਸ ਵਗੈਰਾ ਦੀ ਅਜੇ ਵੀ ਵਰਚੁਅਲ ਹੀਅਰਿੰਗ ਦੀ ਜਿਹੜੀ ਆਪਸ਼ਨ ਜਿਹੜੀ ਐਗਜ਼ਿਸਟ ਕਰਦੀ ਆ, ਤੇ ਆਫ ਕੋਰਸ ਇਹਦਾ ਸਾਰਿਆਂ ਨੂੰ ਜਿਹੜਾ ਫਾਇਦਾ ਹੁੰਦਾ ਸੀਗਾ, ਟਾਈਮ ਜਿਹੜਾ ਆਉਣ ਜਾਣ ਦਾ। ਤੁਸੀਂ ਦੇਖੋ ਕਿ ਸੈਨ ਫਰਾਂਸਿਸਕੋ ਵਰਗੇ ਸ਼ਹਿਰ ਦੇ ਵਿੱਚ, ਠੀਕ ਹੈ, ਐਲ ਏ ਵਰਗੇ ਸ਼ਹਿਰ ਦੇ ਵਿੱਚ ਕਿੰਨਾ ਟਾਈਮ ਜਿਹੜਾ ਲੱਗਦਾ। ਤੇ ਇਹਨਾਂ ਫਿਰ ਇਹ ਸੀਗਾ ਕਿ ਜਿੱਥੇ ਬੰਦਾ ਵਕੀਲ ਇੱਕ ਦਿਨ ਚ ਇੱਕ ਹੀ ਤਰੀਕ ਭੁਗਤ ਸਕਦਾ ਹੈਗਾ, ਟ੍ਰੈਫਿਕ ਕਰਕੇ ਜਾਂ ਜਿਹੜੇ ਮਰਜ਼ੀ ਰੀਜ਼ਨ ਕਰਕੇ, ਹੁਣ ਦੋ ਭੁਗਤ ਸਕਦਾ ਸੀਗਾ।
ਹੂੰ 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 ਹੂੰ
ਜਾਂ ਮੰਨ ਲਓ ਕਿ ਇੱਕ ਵਾਰੀ ਐਲ ਏ ਦੀ ਹੀਅਰਿੰਗ ਜਾਂ ਸੈਨ ਫਰਾਂਸਿਸਕੋ ਦੀ ਇਕੱਠੇ ਤਰੀਕ ਇੱਕੋ ਟਾਈਮ ਪੈ ਗਈ, ਤੇ ਉਹ ਬੰਦਾ ਵੈਬਐਕਸ ਤੇ ਦੋਨੋਂ ਹੀ ਕਰ ਸਕਦਾ, ਰਾਈਟ? ਤੇ ਸੇਮ ਥਿੰਗ ਜਿੱਦਾਂ ਕਲਾਇੰਟ ਵੀ ਜਿਹੜਾ, ਉਹਨੂੰ ਵੀ ਜਦੋਂ ਵੈਬਐਕਸ ਮਿਲਦੀ ਆ ਤੇ ਮਾਹੌਲ ਥੋੜਾ ਜਿਹਾ ਸ਼ਾਂਤ ਹੁੰਦਾ ਵਾ ਲਾਅ ਫਰਮ ਦੇ ਵਿੱਚ, ਕਲਾਇੰਟ ਨੂੰ ਵੀ ਜਿਹੜਾ ਰਿਲੈਕਸ ਹੋ ਕੇ ਜਿਹੜਾ ਆਪਣਾ ਜਵਾਬ ਦਿੰਦਾ। ਕੋਰਟ 'ਚ ਕਈ ਵਾਰੀ ਮਾਹੌਲ ਜਿਹੜਾ ਟੈਂਸ ਹੁੰਦਾ, ਜਿਹੜੇ ਸਪੈਸ਼ਲੀ ਆਪਣੇ ਬੰਦੇ ਆ, ਉਹਨਾਂ ਨੇ ਕਈ ਵਾਰੀ ਨਹੀਂ ਕੋਰਟ ਰੂਮ ਦਾ ਮਾਹੌਲ ਦੇਖਿਆ ਹੁੰਦਾ, ਤੇ ਜਦੋਂ ਕੋਟ ਸ਼ੋਟ ਪਾ ਕੇ ਬਿਜ਼ੀ ਸ਼ਹਿਰ ਦੇ ਵਿੱਚ ਜਾਣਾ ਪੈਂਦਾ, ਠੀਕ ਆ, ਉਹ ਪਾਰਕਿੰਗ ਵਗੈਰਾ ਇਹ ਉਹ ਸਾਰਾ ਬੰਦੇ ਦਾ ਧੂੰਆਂ ਕੱਢ ਦਿੰਦੇ ਆ। ਕਈਆਂ ਕੋ ਨਹੀਂ ਜਿਹੜਾ ਡਰ ਵੀ ਲੱਗਦਾ ਕਿ ਜਿਹੜੇ ਨਹੀਂ ਵੱਡੇ ਸ਼ਹਿਰਾਂ ਦੇ ਵਿੱਚ ਵਿਚਰੇ ਹੁੰਦੇ ਆ।
ਜੀ ਜੀ ਜੀ
ਤੇ ਹੁਣ ਜਦੋਂ ਇਹ ਚੀਜ਼, ਉਹ ਚੀਜ਼ ਦਾ ਮੇਰੇ ਹਿਸਾਬ ਨਾਲ ਕਾਫੀ ਜਿਹੜਾ ਸੀਗਾ ਐਡਵਾਂਟੇਜ ਵੀ ਸੀਗੀ ਲੋਕਾਂ ਨੂੰ, ਤੇ ਹੁਣ ਇਹ ਚੀਜ਼ ਜਿਹੜੀ ਆ ਉਹਨੂੰ ਟਾਰਗੇਟ ਜਿਹੜੇ ਕਰਨ ਜਾ ਰਹੇ ਆ।
ਹੂੰ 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 ਸੋ ਬੇਸਿਕਲੀ ਇਹ ਚਾਹ ਰਹੇ ਆ ਵੀ ਸਾ- ਸਾਰੀਆਂ ਜਿਹੜੇ ਇਨ ਪਰਸਨ ਹੀ ਜਿਹੜੇ ਉਹ ਹੋਣ।
ਹਾਂ, ਨਹੀਂ, ਇਦਾਂ ਦਾ ਤਾਂ ਨਹੀਂ ਕੋਈ ਅਜੇ ਆਇਆ, ਆਪਣੇ ਵੈਬਐਕਸ ਚੱਲ ਰਿਹਾ ਵਾ, ਦੇਖਦੇ ਆ ਹੁਣ ਇਹ ਕਿੱਦਾਂ ਜਿਹੜਾ ਕਰਦੇ ਆ।
ਚੱਲ ਰਿਹਾ ਜੀ, ਠੀਕ ਆ। ਓਕੇ, ਠੀਕ ਆ। ਸੋ ਅ, ਇਹ ਇਹ ਜਿਹੜੀ ਚੀਜ਼ ਜਿਹੜੀ ਉਹ ਹੈਗੀ ਆ। ਅੱਛਾ।